ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਕਿੱਦਾਂ, ਠੀਕ ਠਾਕ ਏ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਹੈ ਜੀ। ਐਡਰੈਸ ਕਰੀਏ ਬਾਈ ਜੀ ਨੋਟ।
ਹਾਂਜੀ।
ਪਿੰਡ?
ਮਰਪਾਲ ਜੀ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ, ਠੀਕ। ਮੋਬਾਈਲ ਨੰਬਰ?
ਬਾਹਠ ਅੱਠ ਪੰਤਾਲੀ ਚੌਵੀ ਪੰਜ ਬਿਆਸੀ।
ਠੀਕ ਹੈ ਬਾਈ ਜੀ। ਤੇ ਇਹ ਤੋਂ ਕਰੀਏ ਐਰ ਸ਼ਹਿਰ ਤੋਂ ਸ਼ੁਰੂਆਤ।
ਹਾਂਜੀ, ਇਹ ਸ਼ਹਿਰ ਦਾ।
ਸੂਈ ਸਵਾਈ ਹੈ ਨਾ?
ਹਾਂਜੀ ਹਾਂ।
ਕਿੰਨਾ ਮੌਕੇ ਬਾਈ ਦੁੱਧ ਹੋਊ?
ਵੀਰ ਜੀ ਦਸ ਗਿਆਰਾਂ ਕਿਲੋ ਹੋਊਗਾ ਬੋਲਾ ਹੀ ਆ, ਇਹ ਸੱਤਾਂ ਅੱਠਾਂ ਦਿਨਾਂ ਦੀ ਸੂਈ ਹੈ।
ਦਾ ਅੱਛਾ ਜੀ, ਕੱਚਾ ਦੁੱਧ ਗਿਣੀਏ।
ਹਾਂਜੀ ਹਾਂਜੀ।
ਠੀਕ ਹੈ, ਤੋਰ ਦਈਏ। ਸੂਆ ਦੂਜਾ?
ਦੂਜਾ ਜੀ, ਦੂਜਾ।
ਠੀਕ ਹੈ। ਚੋਣ ਓਕੇ ਹੋ?
ਮੈਂ ਨਾ ਬੰਬੀ।
ਠੀਕ ਹੈ, ਠੀਕ ਹੈ। ਲਓ ਸੱਜਣੋ, ਥਾਣ ਥੂਣ ਬਾਹਲਾ ਜ਼ਿਆਦਾ ਚੰਗਾ ਲੱਗਾ, ਨੋਕ ਵਾਲਾ ਥਾਣ ਹੈ ਤੇ ਲੇਵਾ ਵੀ ਸੋਹਣਾ ਬੜਾ, ਬਿਲਕੁਲ ਫਾੜੀ ਵਾਲਾ ਲੇਵਾ। ਫੇਸ ਕੁਆਲਿਟੀ ਵੇਖ ਸਕਦੇ ਜੇ। ਐ ਸ਼ਹਿਰ ਤੇ ਐਚ ਐਫ ਦਾ ਕ੍ਰਾਸ ਸੱਜਣੋ ਮੰਨ ਸਕਦੇ ਤੁਸੀਂ, ਠੀਕ ਆ। ਤੇ ਜਰਸੀ ਦਾ ਵੀ ਆ ਗਿਆ, ਮਿਕਸ ਜਿਹੀ ਆ, ਸੋਹਣੀ ਲੱਗਦੀ ਹੈ ਬੈੜ। ਬਾਕੀ ਫਰੰਟ ਫਰੰਟ ਲਾਲ ਡੱਬਾ ਰੰਗ ਏ। ਕਿਆ ਬਾਤ ਹੈ। ਫੇਸ ਕੁਆਲਿਟੀ ਵੇਖੋ ਅੱਗੋਂ ਤਾਂ ਸੱਜਣੋ ਜਰਸੀ ਨਿਰੀ। ਲੈ ਜਾਓ ਜੀ,
ਚਾਰ ਬੂਟ ਵਿਖਾ ਦੇ ਦਾ।
ਲਓ ਜੀ, ਕਰੋ ਚੈੱਕ।
ਏਦਾਂ ਹੀ ਬਹਿ ਜਾਓ ਭਾਜੀ,
ਅੱਛਾ ਜੀ,
ਮਾਰ ਓਏ,
ਮਹਾਰਾਜ ਬਾਬੇ ਦੀ ਕਿਰਪਾ ਜੇ।
ਲਓ ਜੀ। ਅੱਛਾ
ਇਹ ਸਮਝ ਲਓ ਮੈਂ ਹੀ ਆ।
ਧਾਰਾਂ ਮਾਰਦੇ।
ਅੱਛਾ ਅੱਛਾ ਅੱਛਾ, ਠੀਕ ਆ। ਤੇ ਰੇਟ ਬਾਈ ਜੀ?
ਰੇਟ ਵੀਰ ਜੀ ਪੰਤਾਲੀ ਦੀ ਦੇ ਦਈਏ।
ਪੰਤਾਲੀ ਦੀ, ਪਿਆਰ ਮੁਹੱਬਤ ਕਰਕੇ
ਹਾਂਜੀ, ਵੇਖ ਲਓ।
ਜੈਸ ਨੋ ਕਿੰਨੇ ਦੀ ਕਰਨੀ ਹੈ?
ਬਤਾਲੀ ਦੇ ਦਈਏ,
ਬਤਾਲੀ ਹਜ਼ਾਰ ਦੀ।
ਹੋਰ ਦੋ ਹਜ਼ਾਰ ਜ਼ਿਆਦਾ, ਚਾਲੀ ਦੀ ਦੇ ਦਾਂਗੇ,
ਚਾਲੀ ਦੀ ਦੇ ਦਈਏ।
ਹਾਂਜੀ, ਚਾਲੀ ਹਜ਼ਾਰ ਦੀ।
ਚਾਲੀ ਦੀ ਦੇ ਦਾਂਗੇ। ਹਾਂ,
ਅੱਜ ਬਾਈ ਜਿੰਦਾ ਜੀ ਵੀ ਨਾਲ ਪਹੁੰਚੇ ਸਾਡੇ ਨਾਲ ਤੇ ਚਾਲੀ ਹਜ਼ਾਰ ਦੀ ਸੱਜਣੋਂ ਫਿਕਸ ਕਰਾਤੀ ਆ।
ਉਹ ਚ ਵੀ ਆਏ ਗਏ ਦਾ ਕਰ ਦਾਂਗੇ ਮਾਨ। ਇਹੋ ਜਿਹੀ ਨਹੀਂ ਵੀ ਗੱਲ ਵੀ ਕੋਈ ਘਰ ਆਏ ਦਾ ਅਸੀਂ ਰੱਬ ਬਣ ਜਾਂਗੇ, ਉਹ ਚ ਵੀ ਮਾਨ ਕਰ ਦਾਂਗੇ।
ਵਾਹ ਵਾਹ, ਨਹੀਂ ਸਹੀ ਗੱਲ ਆ।
ਵੱਛੀ ਚੰਗੀ ਆ ਜੀ।
ਚਾਲੀ ਹਜ਼ਾਰ ਚੋਂ ਵੀ ਮਾਣ ਕਰ ਦੇਣਗੇ ਘਰ ਆਇਆਂ ਦੇ, ਪਹੁੰਚਿਓ ਜਰੂਰ ਸੱਜਣੋ, ਠੀਕ ਆ।
ਹਾਂ,
ਦੂਜੇ ਨੰਬਰ ਤੇ ਆ ਗਈ ਐਚ ਐਫ ਕ੍ਰੋਸ।
ਇਹਦੀ ਚਵਾਈ ਮਰਾ ਦਈਏ, ਚਵਾਈ ਤਰ੍ਹਾਂ ਧਾਰਾਂ ਮਰਾ ਦਈਏ।
ਮਰਵਾ ਦਿਓ, ਮਰਵਾ ਦਿਓ, ਮਰਵਾ ਦਿਓ ਮੇਰੇ ਭਾਈ।
ਧਾਰਾਂ ਮਾਰ ਦੀ ਦਲੇਰ, ਧਾਰਾਂ ਮਾਰ।
ਲਓ ਜੀ, ਪਸਮਾਈ।
ਮੈਂ ਨਾ ਪੂਰੀ ਆ ਫੱਟੀ ਡਾ ਕੇ ਚੋਣਾ ਉਹਨਾਂ ਨੂੰ।
ਲਓ ਜੀ ਸੱਜਣੋ, ਲਓ ਜੀ, ਦੂਜੇ ਮਾਰ ਦਿਓ।
ਮੈਂ ਉਹਦੀ ਵਿਖਾ ਪੂਛ ਫੜ।
ਥਾਣ ਬੜਾ ਚੰਗਾ ਸੱਜਣੋਂ ਲੱਗਾ, ਵੇਖ ਸਕਦੇ ਜੀ। ਮੁੱਠੀ ਤੋਂ ਵੀ ਬਾਹਰ ਥਾਣ ਜਾਊ। ਬਸ ਕਰੋ ਜੀ, ਧਾਰ ਵੀ ਬੜੀ ਮੋਟੀ ਆਉਂਦੀ ਸੱਜਣੋ।
ਲਓ ਜੀ ਬਾਈ ਜੀ, ਫਿਰ ਇਹ ਜੈਸ ਨੂੰ ਚਾਲੀ ਦੀ।
ਚਾਲੀ ਦੀ।
ਓਕੇ ਜੀ। ਤੇ ਜਿਹੜੀ ਦੂਜੀ ਆ ਦੂਜੇ ਨੰਬਰ ਤੇ, ਇਹ ਕਿੰਨਾ ਮੌਕੇ ਦਾ ਦੁੱਧ ਹੋਊ?
ਇੱਧਰ ਆ ਦੇ ਬਾਲਟੀ।
ਇਹ ਆ ਵੀਰ ਜੀ, ਇਹਦੇ ਥੱਲੇ ਵੀ ਦਸ ਗਿਆਰਾਂ ਕਿਲੋ ਹੀ ਦੁੱਧ ਹੋਊਗਾ।
ਚਲੋ ਤੋਰ ਦਈਏ ਇਹਨੂੰ ਸੱਜਣੋ।
ਹਾਂਜੀ, ਪਰ ਇਹ ਸੂਈ ਮਹੀਨੇ ਦੇ ਲਗਭਗ ਦੀ ਜੀ।
ਐਚ ਐਫ। ਅੱਛਾ ਜੀ,
ਹਾਂਜੀ, ਇਹ ਆਪਾਂ ਕਹਿ ਦਈਏ ਦਸਾਂ ਦਿਨਾਂ ਦੀ ਸੂਈ ਆ।
ਇੱਕ ਮਹੀਨੇ ਦੀ ਸੂਈ ਆ ਤੇ ਦੁੱਧ ਦਸ ਗਿਆਰਾਂ ਕਿਲੋ ਕਰਾਓ ਸੰਗ ਦੀ ਆ ਗਈ ਨਾ।
ਹਾਂਜੀ ਹਾਂਜੀ, ਦੁੱਧ ਦਸ ਗਿਆਰਾਂ ਕਿਲੋ ਜੀ। ਹਾਂਜੀ,
ਓਕੇ ਜੀ। ਲਓ ਸੱਜਣੋ।
ਚਵਾਈ ਇਹਦੀ ਵੀ ਬਹੁਤ ਵਧੀਆ, ਥਣ ਪੂਰਾ ਆਉਂਦਾ ਤੇ।
ਅੱਛਾ ਜੀ, ਓਕੇ ਜੀ। ਲਓ ਲੇਵਾ ਵੇਖੋ ਸੱਜਣੋ। ਲਓ ਜੀ, ਲਿਆਓ ਬਾਈ ਜੀ, ਮੋੜ ਲਿਆਓ। ਲਓ ਸੱਜਣੋ, ਲੇਵਾ ਬੜਾ ਸੋਹਣਾ ਲੱਗਾ, ਚੌਰਸ ਲੇਵਾ ਫਾੜੀ ਵਾਲਾ ਤੇ ਨਸਲ ਬਰੀਡ ਪੂਰੀ ਆ।
ਦੱਸ ਦਿਓ ਮਾੜਾ ਜਿਹਾ ਮਾੜਾ
ਠੀਕ ਹੈ ਜੀ।
ਹਾਂਜੀ,
ਲਓ ਜੀ, ਥਾਨ ਵੇਖੋ।
ਏਦਾਂ ਹੀ ਬਹਿ ਜਾਣਾ ਥੱਲੇ, ਕੋਈ ਨਾ ਕੋਈ ਪਹਾੜਾ ਨਾ ਕੋਈ।
ਠੀਕ ਹੈ ਜੀ। ਤੇ ਸੱਜਣੋ, ਇੱਕ ਆ ਜਿਹੜਾ ਖੁੱਡਾ ਮਾੜਾ ਜਿਹਾ ਇੱਕ ਸਾਈਡ ਦਾ ਜਿਵੇਂ ਬੈਠਾ ਹੁੰਦਾ ਨਾ ਬਾਈ,
ਹਾਂ, ਮਾੜਾ ਆ, ਮਾੜਾ ਨਿੱਕੀ ਦਾ ਹੈਗਾ ਜੀ ਫਰਕ।
ਇਹ ਜਮਾਂਦਰੂ ਆ ਜੀ।
ਉਨੀ। ਅੱਛਾ ਜੀ, ਠੀਕ ਆ, ਬਿਲਕੁਲ ਸਹੀ ਗੱਲ ਆ।
ਹੂੰ,
ਤੇ ਇਸ ਤਰ੍ਹਾਂ ਹੀ ਭਾਵੇਂ ਧਾਰਾਂ ਇਹਦੀਆਂ ਮਾਰ ਦਈਏ ਬਾਈ ਕਾਲਾ ਕਹਿੰਦਾ।
ਏਦਾਂ ਏਦਾਂ ਹੀ
ਹੂੰ।
ਮਾਰਦੇ ਆਵਾਜ਼ਾਂ ਵੇ ਆਉਂਦੀਆਂ ਮੇਰ ਚਵਾਈ ਬੜੀ ਆ ਉਹ ਆਵਾਜ਼ਾਂ ਆਉਣ ਸਪੀਕਰ ਚੋਂ, ਉਹ ਗੱਲ ਹੋ ਗਈ।
ਲਓ ਸੱਜਣੋ, ਆਵਾਜ਼ਾਂ ਬਹੁਤ ਸੋਹਣੀਆਂ। ਹੂੰ, ਦੂਜੀਆਂ ਮਾਰ ਦੋ, ਬਸ ਕਰੋ ਜੀ।
ਬਾਜਾ ਸਪੀਕਰ 'ਚ ਹੀ ਆਉਂਦੀਆਂ ਆਉਂਦੀਆਂ।
ਲਓ ਜੀ ਸੱਜਣ, ਚਵਾਈ ਬੜੀ ਪੂਰੀ, ਬਸ ਕਰੋ ਭਾਈ। ਇਹ ਵੈੜ ਵੀ ਪੂਰੀ ਵੱਡੀ ਕੱਦ ਕਾਠ ਵਾਲੀ ਆ, ਸੂਆ ਦੂਜਾ ਲਾਇਓ ਤੇ ਐਚ ਐਫ ਕਰਾਓ ਸਾ।
ਦੂਜਾ ਜੀ।
ਬਾਈ ਜੀ, ਫਿਰ ਇਹਦੀ ਕੀਮਤ ਕੀ ਕਰਤੀ ਆ?
ਪੈਂਤੀ ਦੀ ਦੇ ਦਈਏ ਵੀਰ ਜੀ।
ਜੈਸ ਨੂੰ ਬਾਈ ਜੀ ਕਿੰਨੇ ਦੀ?
ਬੱਤੀ ਦੀ ਦੇ ਦਈਏ।
ਅਠਾਈ ਦੀ ਨਾ ਕਰ ਦਈਏ?
ਨਹੀਂ, ਅਠਾਈ ਦੀ ਨਹੀਂ।
ਕਰ ਦਈਏ।
ਸੌ ਰੁਪਿਆ ਛੋੜ ਹੀ ਹੋਊ, ਸੌ ਰੁਪਿਆ ਛੋੜ ਹੀ ਹੋਊ ਜੀ।
ਹਾਂਜੀ ਬਾਈ ਜੀ, ਅਠਾਈ ਚੋਂ?
ਹਾਂਜੀ, ਪੰਜੀ ਵਾਲਾ ਦਾ ਫੋਨ ਆਵੇ ਭਰਾ ਮੇਰਾ ਵੀ ਕੋਈ ਗੁੱਸਾ ਨਾ ਕਰੇ, ਮੁੱਲ ਦੀ ਸ਼ੈ ਦਸ ਗਿਆਰਾਂ ਕਿਲੋ ਦੁੱਧ ਚਵਾ ਕੇ ਦਾਂਗੇ।
ਚਲੋ ਠੀਕ ਹੈ ਜੀ। ਵੈੜ ਆ ਜੇ।
ਹਾਂਜੀ,
ਹਾਂਜੀ ਹਾਂਜੀ, ਦਸ ਹਜ਼ਾਰਾਂ ਕਿਲੋ ਖੁੱਲਾ ਡੁੱਲਾ ਦੁੱਧ ਹੋਊਗਾ, ਦੋ ਟਾਈਮ ਚੋ ਕੇ ਤਸੱਲੀ ਕਰਕੇ ਆਪਣੀ ਲਵੇ ਕੋਈ।
ਲਓ ਸੱਜਣੋ, ਓਕੇ। ਲਓ ਜੀ, ਪਸਮਾ ਵੀ ਗਾਣੇ ਪਾਦਾ ਥਾਂ ਨੇੜ ਤੋਂ ਕਰ ਲਓ ਚੈੱਕ। ਤੇ ਲੇਵਾ ਬਹੁਤ ਸੋਹਣਾ ਖੜਾ ਹੈ ਲੇਵਾ। ਲਓ ਜੀ, ਮੜਾ ਲਾ ਲਿਓ। ਲਓ ਜੀ, ਲੇਵੇ ਦੀ ਬਣਤਰ ਵੇਖੋ ਤੇ ਐ ਸ਼ੈ ਵੀ ਚੰਗੀ। ਬਸ ਦੋਵੇਂ ਆ ਜੀ।
ਨਹੀਂ ਨਹੀਂ ਆਓ ਇੱਕ।
ਇਹਦੀ ਪਾ ਦੀ ਨਾਲ।
ਤੇ ਠੀਕ ਆ। ਇਹ ਕਿੱਦਾਂ ਬਾਈ ਜੀ?
ਇਹ ਬਾਈ ਜੀ ਪੰਜਾਂ ਮਹੀਨਿਆਂ ਦੀ ਗੱਭਣ ਜੀ।
ਖੋਲ ਦੋ ਇਹਨੂੰ, ਤੋੜ ਦੋ। ਦੁੱਧ ਨਹੀਂ ਸੱਜਣੋ ਦਿੰਦੀ, ਦੁੱਧ ਤੋਂ ਟਰਾਈ ਜੀ।
ਹਾਂਜੀ ਹਾਂਜੀ, ਮੈਂ ਨਾ ਹਾਂਜੀ ਫੁੱਲ ਗਰੰਟੀ ਦੇਵਾਂਗੇ ਵੀਰ ਜੀ।
ਥਣਾ ਦੀ ਕਿੱਦਾਂ ਪਾਸ ਕੀਤੀ ਬਾਈ ਜੀ? ਓਕੇ। ਅੱਛਾ, ਥਣਾ ਦੀ ਬਿਲਕੁਲ ਓਕੇ ਆ।
ਹਾਂਜੀ
ਠੀਕ ਹੈ ਜੀ। ਪੰਜਾਂ ਮਹੀਨਿਆਂ ਪੂਰਿਆਂ ਦੀ ਗੱਭ ਹੈ ਜੀ।
ਹਾਂਜੀ ਹਾਂਜੀ, ਪੰਜਾਂ ਮਹੀਨੇ ਦੀ।
ਲਓ ਜੀ,
ਇਹ ਆ ਵੀ ਚੱਲ ਕਿਸੇ ਨੇ ਸਾਂਭੀ ਨਹੀਂ, ਭੁੱਖੀ ਮਾਰੀ ਆ।
ਚਲੋ ਕੋਈ ਨਹੀਂ, ਲਾਇਓ ਜੀ ਬਾਈ ਜੀ।
ਤਾਂ ਉਹਨੂੰ ਨਾ ਵੀਰ ਜੀ ਕਮੇਟੀ ਆ, ਚਲੋ ਕੋਈ ਜ਼ਿਆਦੀ ਨਹੀਂ ਨਾ, ਅਸੀਂ ਐਵੇਂ ਆਖੀ ਜਾਈਏ, ਪੈਂਤੀ ਹਜ਼ਾਰ ਦੀ ਵੱਛੀ ਵੀ ਕਹਿੰਦਾ ਹੱਕ ਰੱਖਦੀ।
ਵੇਚਦਾ ਨਹੀਂ ਹੈ ਜੀ।
ਹਾਂਜੀ।
ਹੁਣ ਕਿੰਨੇ ਦੇ ਦਈਏ?
ਆ ਮੁਫਤ ਵਾਲਾ ਭਾਈ ਕਰ ਦੇਣਾ ਜੀ।
ਅੱਛਾ ਜੀ, ਕਿੰਨਾ ਬਾਈ ਜੀ?
ਗਿਫਟ ਹੀ ਦੇ ਦੇਣਾ ਉਦਾਂ ਹੀ ਕਿਸੇ ਨੂੰ।
ਗਿਫਟ, ਗਿਫਟ।
ਪੰਦਰਾਂ ਹਜ਼ਾਰ ਦੀ ਦੇ ਦਈਏ।
ਪੰਦਰਾਂ ਦੀ ਜੈਸਨ ਹੋਈ ਆ।
ਹਾਂਜੀ।
ਤੇਰਾਂ ਹਜ਼ਾਰ ਦੀ।
ਹਾਂਜੀ,
ਸੌ ਰੁਪਿਆ ਛੋੜ, ਤੇਰਾਂ ਹਜ਼ਾਰ ਦੀ।
ਤੇਰਾਂ ਹਜ਼ਾਰ ਦੀ।
ਹਾਂਜੀ, ਜੈਸ ਨੋ।
ਲਓ ਸੱਜਣੋ, ਤੇਰਾਂ ਹਜ਼ਾਰ ਦੀ ਖਰੀਦਦਾਰੀ ਕਰਿਓ। ਬਾਕੀ ਵਹਿੜਾਂ ਸਾਰੀਆਂ ਹੀ ਚੰਗੀਆਂ। ਸਤਿ ਸ਼੍ਰੀ ਅਕਾਲ ਜੀ।